ਬੱਸ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਵਾਪਰਿਆ ਭਿਆਨਕ ਹਾਦਸਾ। ਸੜਕ ਤੇ ਖੜੇ ਲੋਕਾਂ ਤੇ ਪੁਲਿਸ ਵਾਲਿਆਂ ਨੇ ਭੱਜ ਕੇ ਬਚਾਈ ਆਪਣੀ ਜਾਨ। ਤੁਸੀਂ ਦੇਖ ਰਹੇ ਹੋ Live Punjabi Tv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਅੰਮ੍ਰਿਤਸਰ ਵਿੱਚ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦਰਅਸਲ ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਬੱਸ ਬੇਕਾਬੂ ਹੋ ਕੇ ਪਿੱਲਰ ਦੇ ਨਾਲ ਜਾ ਟਕਰਾਉਂਦੀ ਹੈ। ਤੁਹਾਨੂੰ ਟੀਵੀ ਸਕਰੀਨ ਤੇ ਤਸਵੀਰਾਂ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਬੱਸ ਜਿਹੜੀ ਹੈ ਉਹ ਪਿੱਲਰ ਦੇ ਨਾਲ ਟਕਰਾਉਂਦੀ ਹੈ ਅਤੇ ਉੱਥੇ ਚੀਕ ਚਿਹਾੜਾ ਮਚ ਜਾਂਦਾ ਹੈ। ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ ਅਤੇ ਕਈਆਂ ਦੀ ਹਾਲਤ ਨਾਜ਼ੁਕ ਵੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਬੱਸ ਦੀਆਂ ਬ੍ਰੇਕਾਂ ਫੇਲ ਹੋਈਆਂ, ਉਸ ਵਕਤ ਬਹੁਤ ਸਾਰੇ ਲੋਕ ਸੜਕ ਤੇ ਖੜੇ ਸਨ। ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਹੋਈ ਸੀ। ਪਹਿਲਾਂ ਤਾਂ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਆਖਿਰਕਾਰ ਇਸ ਬੱਸ ਵਾਲੇ ਨੂੰ ਹੋਇਆ ਕੀ ਹੈ ਅਤੇ ਜਿਸ ਤੋਂ ਬਾਅਦ ਜਦੋਂ ਬੱਸ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵਧਦੀ ਆਈ ਤਾਂ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਤੇ ਪੁਲਿਸ ਵਾਲਿਆਂ ਦੇ ਵੱਲੋਂ ਭੱਜ ਕੇ ਉੱਥੋਂ ਆਪਣੀ ਜਾਨ ਬਚਾਈ ਗਈ। ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰੀਕੇ ਇਹ ਭਿਆਨਕ ਹਾਦਸਾ ਵਾਪਰਿਆ। ਬੱਸ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਫੀ ਜ਼ਿਆਦਾ ਭਿਆਨਕ ਇਹ ਹਾਦਸਾ ਸੀ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਨੇ। ਦਰਜਨਾਂ ਦੇ ਕਰੀਬ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹਸਪਤਾਲ ਵਿਖੇ ਅਤੇ ਉੱਥੇ ਮੌਜੂਦ ਸਥਾਨਕ ਲੋਕਾਂ ਦੇ ਵੱਲੋਂ ਤੇ ਪੁਲਿਸ ਦੀ ਮਦਦ ਦੇ ਨਾਲ ਇਹਨਾਂ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਡੈਗਨੇਸ਼ਨ ਦਾ ਨਾਕਾ ਕਿਹੜਾ ਵਾ?
ਏਐਸਆਈ ਗੁਰਦੇਵ ਸਿੰਘ, ਨਾਕਾ ਰਾਮ ਤਲਾਈ ਚੌਂਕ।
ਕਿਹੜੀ ਜਗ੍ਹਾ ਜੀ? ਕੀ ਪੂਰਾ ਮਾਮਲਾ ਹੋਇਆ ਜੀ? ਤੁਸੀਂ ਮੌਕੇ ਤੇ ਮੌਜੂਦ?
ਅਸੀਂ ਇੱਥੇ ਮੌਕੇ ਤੇ ਇੱਥੇ ਬੈਠੇ ਹਾਂ, ਟ੍ਰੈਫਿਕ ਲੰਘਾਉਣ ਡਿਆ ਸੀ ਤੇ ਇਧਰੋਂ ਬੱਸ ਆਈ ਹੈ, ਜਿਹੜਾ ਉੱਥੋਂ ਕੰਟਰੋਲ ਦੇ ਉੱਤੋਂ ਹੋਇਆ ਤੇ ਉਹ ਸਿੱਧੀ ਹੋ ਗਈ ਇੱਧਰ ਵੱਜੀ ਤੇ ਅਸੀਂ ਦੌੜ ਕੇ ਪਰਲੇ ਬੰਨੇ ਹੋ ਗਏ।
ਮੋਟਰਸਾਈਕਲ ਜਿਹਦਾ ਲੱਗਾ ਉਹ ਕਿਹਦਾ?
ਉਹ ਮੇਰਾ ਮੇਰਾ ਮੋਟਰਸਾਈਕਲ ਸੀ।
ਤੇ ਪਤਾ ਲੱਗਾ ਕਿ ਡਰਿੰਕ ਵਗੈਰਾ ਕੀਤੀ ਡਰਾਈਵਰ ਨੇ?
ਨਹੀਂ, ਇਹ ਨਹੀਂ ਪਤਾ ਲੱਗਾ ਉਹਨਾਂ ਡਰਿੰਕ ਕੀਤੀ ਜਾਂ ਨਹੀਂ ਕੀਤੀ।
ਕਿੰਨੀ ਸਪੀਡ ਸੀ ਬੱਸ ਦੀ?
ਸਪੀਡ ਦੀ ਪੂਰੀ ਆਪਣੀ ਹੋਣੀ ਹੈ, ਆਪਣੀ ਵੀਹ ਕੁ ਦੀ ਸਪੀਡ ਹੋਣੀ, ਵੀਹ ਪੱਚੀ ਦੀ।
ਤੇ ਲੋਕਾਂ ਨੇ ਅੱਗੋਂ ਭੱਜ ਕੇ ਜਾਨ ਬਚਾਈ?
ਬਚਾਈ, ਹਾਂਜੀ, ਉਹ ਪਤਾ ਲੱਗਾ ਜੀ, ਉਹ ਤੋਂ ਦਵਾ ਦਵਾ ਆਈ ਤੇ ਆਪ ਦਵਾ ਭੱਜ ਕੇ ਪਰਲੇ ਬੰਨੇ ਦੌੜ ਕੇ ਨਿਕਲੇ ਆ।
ਕਿੰਨੀਆਂ ਸਵਾਰੀਆਂ, ਕੋਈ ਜਾਨੀ ਨੁਕਸਾਨ?
ਸਵਾਰੀਆਂ ਵਿੱਚ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਸਵਾਰੀਆਂ ਬਹੁਤ ਨੇ ਵਿੱਚ।
ਜਾਨੀ ਨੁਕਸਾਨ ਹੋਇਆ ਕਿਸੇ?
ਡਰਾਈਵਰ ਹੀ ਸੀਰੀਅਸ ਦੱਸਣ ਡਿਆ ਆ ਤੇ ਬਾਕੀ ਵੀ ਇਹਦੇ ਮੁੜ ਕੇ ਨਾਲ ਟ੍ਰੈਫਿਕ ਕਢਾਉਣ ਡਿਆ। ਮੈਂ ਨਾਲ ਹੀ ਐਂਬੂਲੈਂਸ ਨੂੰ ਉਸਲੇ ਫੋਨ ਕੀਤਾ, ਇੰਸਪੈਕਟਰ ਸਾਹਿਬ ਸਾਡੇ ਮੌਕੇ ਤੇ ਆ ਗਏ ਤੇ ਕਹਿੰਦੇ ਨੇ ਬ੍ਰੇਕ ਫੇਲ ਹੋਈ ਜੀ।
ਬ੍ਰੇਕ ਵਗੈਰਾ ਫੇਲ ਹੋਈ ਗਈ ਹੈ? ਹਾਂਜੀ ਸਰ, ਆਪਣਾ ਆਪਣਾ ਨਾਮ ਤੇ ਡੈਗਨੇਸ਼ਨ ਦੱਸ ਕੇ ਸਰ।
ਮੈਂ inspector Paramjit, zone number ਤਿੰਨ ਇੰਚਾਰਜ।
ਕੀ ਗੱਲ ਹੋਈ ਹੈ ਜੀ? ਕਿਹੜੇ ਚੌਂਕ 'ਚ ਹੋਈ ਹੈ?
ਇਹ ਰਾਮਤਲਾਈ ਚੌਂਕ ਦੇ ਵਿੱਚ ਇਹ ਹਾਦਸਾ ਹੋਇਆ। ਇਹ ਮੈਨੂੰ ਪਤਾ ਲੱਗਾ, ਮੈਂ ਵੀ ਜਲਦ ਉਸੇ ਵੇਲੇ ਦੋ ਚਾਰ ਮਿੰਟ 'ਚ ਇੱਥੇ ਆ ਗਿਆ ਕਿ ਬੱਸ ਦੀ ਜਿਹੜੀ ਦੱਸਦੇ ਬ੍ਰੇਕ ਫੇਲ ਹੋ ਗਈ। ਬੱਸ ਜਿਹੜੀ ਬੱਸ ਸਟੈਂਡ ਵੱਲੋਂ ਆ ਰਹੀ ਸੀ ਤੇ ਸਿੱਧੀ ਜਾ ਕੇ ਜਿਹੜੀ ਉਹ ਪਿੱਲਰ 'ਚ ਵੱਜ ਗਈ।
ਕਿੰਨੀਆਂ ਸਵਾਰੀਆਂ ਸੀ?
ਸਵਾਰੀਆਂ ਦੇ ਨਾਲ ਭਰੀ ਸੀਗੀ, ਲੇਕਿਨ ਸੱਟਾਂ ਕੁਛ ਲੱਗੀਆਂ, ਮਤਲਬ ਕੋਈ ਇਹੋ ਜੀ ਜ਼ਿਆਦਾ ਨਹੀਂ ਭਿਆਨਕ ਹੋਇਆ ਵੀ ਡੈਥ ਨਹੀਂ ਹੋਈ, ਸੱਟਾਂ ਵੱਜੀਆਂ ਮਾੜੀਆਂ ਮੋਟੀਆਂ।
ਨੁਕਸਾਨ ਕੋਈ ਨਹੀਂ ਹੋਇਆ?
ਉਹ ਲਾਗੇ ਦੇ ਹਸਪਤਾਲ ਵਿੱਚ ਉਹਨਾਂ ਨੂੰ ਆਪਾਂ ਮੁੱਢਲੀ ਸਹਾਇਤਾ ਦਿੱਤੀ ਆ। ਹੁਣ ਸਾਡੇ ਕੋਲ ਜਿਹੜੀਆਂ ਆਪਣੇ ਐਂਬੂਲੈਂਸ ਆ ਗਈਆਂ, ਜੇ ਕਿਸੇ ਦੇ ਗੰਭੀਰ ਸੱਟ ਹੋਏਗੀ ਉਹਨੂੰ ਹਸਪੀਟਲ ਪਹੁੰਚਾਇਆ ਜਾਏ।
ਪਰ ਕਈਆਂ ਦੇ ਮੋਬਾਈਲ ਗਵਾਚ ਗਏ ਅੰਦਰ, ਕੋਈ ਇਹਦਾ ਜਾਂਚ ਪੜਤਾਲ ਕੀਤੀ ਜਾ ਰਹੀ ਆ?
ਹਾਂਜੀ, ਉਹ ਫਿਰ ਜਦੋਂ ਇੱਕਦਮ ਜਾ ਕੇ ਪਿੱਲਰ 'ਚ ਵੱਜੀ, ਫਿਰ ਉਹ ਨੈਚੁਰਲੀ ਤੁਹਾਨੂੰ ਪਤਾ ਵੀ ਉਹ ਜਦੋਂ ਝਟਕਾ ਜ਼ਿਆਦਾ ਵੱਜਾ ਤੇ ਮੋਬਾਈਲ ਮੋਬੂਲ।
ਕਹਿੰਦੇ ਦੋ ਤਿੰਨ ਮੋਟਰਸਾਈਕਲ ਵੀ ਟੁੱਟੇ ਅੱਗੇ ਜਿਹੜਾ ਅੱਗੇ ਲੱਗੇ।
ਮੋਟਰਸਾਈਕਲ ਇਹ ਆ ਵੀ ਬਹੁਤ ਜ਼ਿਆਦਾ ਪਰਮੇਸ਼ਰ ਨੇ ਕਿਰਪਾ ਕੀਤੀ, ਜਿਹੜੀ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਸਾਡੇ ਮੁਲਾਜ਼ਮਾਂ ਦੀ ਪੋਸਟ ਆ, ਉਹ ਵੀ ਕਈ ਵਾਰ ਇੱਥੇ ਬੈਠ ਜਾਂਦੇ ਆ ਜਦੋਂ ਕੋਈ ਸਾਹ ਲੈਣਾ ਹੋਵੇ ਜਾਂ ਕਿਤੇ ਥੋੜਾ ਬਹੁਤ ਮਤਲਬ ਸਾਰੀ ਰੈਸਟ ਕਰਨੀ ਹੋ ਦੋ ਮਿੰਟ।
ਕੋਈ ਇੱਦਾਂ ਦਾ ਮਾਮਲਾ ਸਾਹਮਣੇ ਆਇਆ ਕਿ ਡਰਾਈਵਰ ਨੇ ਡਰਿੰਕ ਵਗੈਰਾ ਕੀਤੀ ਹੋਵੇ?
ਨਹੀਂ, ਡਰਿੰਕ ਨਹੀਂ ਸੀ, ਪਰ ਉਹ ਮੈਨੂੰ ਜਿ- ਜਿੱਥੋਂ ਜ਼ਿਆਦਾ ਪਤਾ ਲੱਗਾ, ਜੇ ਸਾਰੀ ਜਾਣਕਾਰੀ ਮਿਲੀ ਵੀ ਬੱਸ ਦੀ ਬ੍ਰੇਕ ਫੇਲ ਹੋ ਗਈ।
ਜਾਨੀ ਨੁਕਸਾਨ ਦਾ ਬਚਾ ਰਿਹਾ ਜੀ?
ਜਾਨੀ ਨੁਕਸਾਨ ਤੋਂ ਫਿਲਹਾਲ ਅਜੇ ਬਚਾ, ਸੱਟਾਂ ਲੱਗੀਆਂ ਕਾਫੀ ਵਿੱਚ ਸਵਾਰੀਆਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.